ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੇ ਕੰਮ ਕਰਨ ਵਾਲਿਆਂ ਦਾ ਅੰਤ ਕਦੀ ਬੁਰਾ ਨਹੀਂ ਹੁੰਦਾ ਤੇ ਬੁਰਾ ਕਰਨ ਵਾਲਿਆਂ ਦੀ ਸ਼ੁਰੂਆਤ ਅੱਛੀ ਹੋ ਸਕਦੀ ਹੈ, ਪਰ ਅੰਤ ਬਹੁਤ ਬੁਰਾ, ਬਹੁਤ ਭਿਆਨਕ ਹੁੰਦਾ ਹੈ। ਅਸੀਂ ਰੋਜ਼ ਜੋ ਚੰਗੇ ਮਾੜੇ ਕੰਮ ਕਰਦੇ ਹਾਂ, ਅਸੀਂ ਰੋਜ਼ ਆਪਣੇ ਵਾਸਤੇ ਚੰਗੇ ਜਾਂ ਮਾੜੇ ਬੀਜ ਬੋ ਰਹੇ ਹਾਂ। ਸਾਨੂੰ ਸਭ ਨੂੰ ਪਤਾ ਹੁੰਦਾ ਹੈ ਕਿ ਇਹ ਕੰਮ ਸਹੀ ਹੈ ਜਾਂ ਗਲਤ, ਫਿਰ ਵੀ ਅਸੀਂ ਗਲਤ ਕੰਮ ਕਰਕੇ ਆਪਣੇ ਦੁੱਖ ਵਧਾਉਂਦੇ ਹਾਂ। ਹੁਣ ਜੋ ਸਾਨੂੰ ਸੁੱਖ ਜਾਂ ਦੁੱਖ ਮਿਲ ਰਹੇ ਨੇ, ਇਹ ਸਾਡੇ ਪਿੱਛੇ ਕੀਤੇ ਗਲਤ ਕਰਮ ਜਾਂ ਭਗਤੀ ਦਾ ਫਲ ਹੈ। ਹੁਣ ਜੋ ਅਸੀਂ ਕਰਮ ਕਰ ਰਹੇ ਹਾਂ, ਇਹ ਨਵੀਂ ਫਸਲ ਹੈ, ਸਮਾਂ ਆਉਣ 'ਤੇ ਫਲ ਜ਼ਰੂਰ ਮਿਲੇਗਾ। ਦੁੱਖ ਦੇ ਰਹੇ ਹਾਂ ਤੇ ਦੁੱਖ ਹੀ ਮਿਲਣਗੇ, ਸੁੱਖ ਦੇ ਰਹੇ ਹਾਂ ਤੇ ਸੁੱਖ ਹੀ ਮਿਲਣਗੇ। ਚੰਗੇ ਕੰਮ ਕਰਦੇ ਰਹੋ, ਪਰ ਜ਼ਿਕਰ ਨਾ ਕਰੋ, ਰੱਬ ਦਾ ਸ਼ੁਕਰ ਕਰੋ ਤੇ ਫਿਰ ਕੋਈ ਫਿਕਰ ਨਾ ਕਰੋ। ਬੀਤੇ ਹੋਏ ਕੱਲ੍ਹ ਤੇ ਆਉਣ ਵਾਲੇ ਕੱਲ੍ਹ ਤੇ ਸਾਡਾ ਕੋਈ ਇਖਤਿਆਰ ਨਹੀਂ, ਪਰ ਅੱਜ ਕੀ ਕਰਨਾ ਹੈ ਇਹਦੇ ਤੇ ਸਾਡਾ ਪੂਰਾ ਇਖਤਿਆਰ ਹੈ। ਤੇ ਆਓ ਫਿਰ ਅਸੀਂ ਆਪਣੇ ਸੁੱਖ ਵਧਾਉਣ ਵਾਲੇ ਕੰਮ ਕਰੀਏ, ਨਾਮ ਜਪੀਏ। ਅਸੀਂ ਜੋ ਵੀ ਕਿਸੇ ਨੂੰ ਆਪਣੇ ਵੱਲੋਂ ਦਿੰਦੇ ਹਾਂ, ਸੁੱਖ ਜਾਂ ਦੁੱਖ, ਉਹ ਕਈ ਗੁਣਾ ਜ਼ਿਆਦਾ ਹੋ ਕੇ ਸਾਨੂੰ ਮਿਲਦਾ ਹੈ ਬਾਅਦ ਵਿੱਚ। ਤਾਂ ਵੀ ਅਸੀਂ ਆਪਣੇ ਥੋੜ੍ਹੇ ਜਿਹੇ ਮਜ਼ੇ, ਥੋੜ੍ਹੇ ਜਿਹੇ ਆਰਾਮ ਵਾਸਤੇ ਕਿਸੇ ਦਾ ਦਿਲ ਦੁਖਾਉਂਦੇ ਹਾਂ ਤੇ ਆਪਣੇ ਆਉਣ ਵਾਲੇ ਸਮੇਂ ਵਾਸਤੇ ਦੁੱਖ, ਭਿਆਨਕ ਮਾਨਸਿਕ ਪਰੇਸ਼ਾਨੀਆਂ ਖੜ੍ਹੀਆਂ ਕਰ ਲੈਂਦੇ ਹਾਂ। ਸਾਨੂੰ ਸਿਆਣਾ ਬਣਨਾ ਚਾਹੀਦਾ ਹੈ, ਭਲਾਈ ਦੇ ਕੰਮ ਕਰਕੇ, ਨੇਕੀਆਂ ਕਰਕੇ, ਨਾਮ ਜਪ ਕੇ ਆਪਣਾ ਆਉਣ ਵਾਲਾ ਸਮਾਂ, ਆਪਣਾ ਭਵਿੱਖ ਸੋਹਣਾ ਤੇ ਖੁਸ਼ੀਆਂ ਭਰਿਆ ਬਣਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।